ਆਮ ਆਦਮੀ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਝਟਕਾ ਦਿੱਤਾ ਹੈ ਤੇ ਕਾਂਗਰਸ ਪਾਰਟੀ ਜੋ ਕਵਾਇਦ ਸ਼ੁਰੂ ਕਰ ਚੁੱਕੀ ਸੀ ਗੱਠਜੋੜ ਨੂੰ ਲੈ ਕੇ, ਤਾਂ ਉਹ ਗੱਠਜੋੜ ਹੋਣ ਤੋਂ ਪਹਿਲਾਂ ਹੀ ਟੁੱਟ ਗਿਆ। ਤਾਂ ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਭਗਦੌੜ ਕਾਂਗਰਸ ਪਾਰਟੀ ਵੱਲੋਂ ਕੀਤੀ ਗਈ ਸੀ ਕਿ ਗੱਠਜੋੜ ਦੇ ਤਹਿਤ ਹਰਿਆਣਾ ਵਿੱਚ ਚੋਣਾਂ ਲੜੀਆਂ ਜਾਣ, ਪਰ ਉਧਰ ਪਹਿਲਾਂ ਹੀ ਧਮਾਕਾ ਜਿਹੜਾ ਸਿਆਸੀ ਧਮਾਕਾ ਆਮ ਆਦਮੀ ਪਾਰਟੀ ਨੇ ਕਰ ਦਿੱਤਾ ਹੈ ਤੇ ਆਪਣੇ ਵੀਹ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ ਨੇ। ਤਾਂ ਹਰਿਆਣਾ ਵਿੱਚ ਵੱਡੀ ਭਗਦੌੜ ਵਿੱਚ ਸੀ ਕਾਂਗਰਸ ਪਾਰਟੀ ਕਿ ਇਸ ਵਾਰ ਹਰਿਆਣਾ ਵਿੱਚ ਸੱਤਾ ਹਾਸਲ ਕਰਨ ਦੇ ਲਈ ਜਿਹੜੀ ਆ ਉਹ ਗੱਠਜੋੜ ਦੇ ਤਹਿਤ ਚੋਣ ਲੜੀ ਜਾਵੇ, ਪਰ ਉਹ ਕਿਤੇ ਨਾ ਕਿਤੇ ਕਿਆਸਰਾਈਆਂ ਹੀ ਬਣ ਕੇ ਰਹਿ ਗਈਆਂ ਜਾਂ ਭਗਦੌੜ ਵਿੱਚ ਹੀ ਕਾਂਗਰਸ ਪਾਰਟੀ ਰਹਿ ਗਈ ਆ। ਪਰ ਆਮ ਆਦਮੀ ਪਾਰਟੀ ਨੇ ਬੀਜੇਪੀ ਤੋਂ ਬਾਅਦ ਵੱਡਾ ਧਮਾਕਾ ਕਰ ਦਿੱਤਾ ਹੈ। ਜਿੱਥੇ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਕੁਝ ਐਲਾਨ ਕਰਨ ਦੀ ਤਿਆਰੀ ਕੀਤੀ ਹੈ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਨੇ ਆਪਣੇ ਵੀਹ ਉਮੀਦਵਾਰ ਆ ਜਿਹੜੇ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਨੇ। ਤਾਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੈ ਜਿਹੜਾ ਵਿਧਾਨ ਹਰਿਆਣਾ ਵਿੱਚ ਹੋਇਆ ਹੋਇਆ ਤੇ ਉਸੇ ਦੇ ਚੱਲਦਿਆਂ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਪਹਿਲੀ ਲਿਸਟ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਤੇ ਪਹਿਲੀ ਲਿਸਟ ਵਿੱਚ ਵੀਹ ਉਮੀਦਵਾਰ ਜਿਹੜੇ ਆ ਚੋਣ ਮੈਦਾਨ 'ਚ ਉਤਾਰੇ ਗਏ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜੀ ਆ ਜਿਹੜੀ ਭਗਦੌੜ ਸ਼ੁਰੂ ਕੀਤੀ ਜਾਂਦੀ ਹੈ ਕਿ ਗੱਠਜੋੜ ਦੇ ਤਹਿਤ ਚੋਣ ਲੜੀ ਜਾਵੇ ਤੇ ਰਾਹੁਲ ਗਾਂਧੀ ਵੱਲੋਂ ਸੁਝਾਅ ਤੱਕ ਦਿੱਤਾ ਜਾਂਦਾ, ਜਿਸ ਦਾ ਸਵਾਗਤ ਰਾਜ ਸਭਾ ਮੈਂਬਰ ਸੰਜੇ ਸਿੰਘ ਵੱਲੋਂ ਵੀ ਕੀਤਾ ਜਾਂਦਾ। ਤੇ ਉਧਰ ਬੀਤੇ ਕੱਲ ਹੀ ਰਾਘਵ ਚੱਢਾ ਵੱਲੋਂ ਅਹਿਮ ਮੀਟਿੰਗ ਹੈ ਜਿਹੜੀ ਕਾਂਗਰਸ ਪਾਰਟੀ ਦੇ ਇੰਚਾਰਜ ਦੀਪਕ ਗਾਵਰੀਆ ਨਾਲ ਕੀਤੀ ਜਾਂਦੀ ਹੈ ਅਤੇ ਚਰਚਾਵਾਂ ਪੂਰੇ ਸਿਖਰਾਂ ਤੇ ਸੀ ਕਿ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਸਮਝੌਤੇ ਤਹਿਤ ਜਿਹੜੀ ਹੈ ਚੋਣ ਲੜੇਗੀ, ਪਰ ਇਹ ਸਮਝੌਤਾ ਕਿਤੇ ਨਾ ਕਿਤੇ ਟੁੱਟਦਾ ਹੋਇਆ ਜਿਹੜਾ ਨਜ਼ਰ ਆਇਆ ਤੇ ਸਹਿਮਤੀ ਹੈ ਜਿਹੜੀ ਉਹ ਨਹੀਂ ਬਣੀ ਤੇ ਵੀਹ ਉਮੀਦਵਾਰ ਹੈ ਜਿਹੜੇ ਚੋਣ ਮੈਦਾਨ 'ਚ ਆਮ ਆਦਮੀ ਪਾਰਟੀ ਨੇ ਉਤਾਰ ਦਿੱਤੇ ਨੇ। ਤਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਥੋਂ ਕਿਸ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਗਈ ਆ। ਤਾਂ ਨਰਾਇਣਗੜ੍ਹ ਤੋਂ ਗੁਰਪਾਲ ਸਿੰਘ ਨੇ, ਕਲਿਆਤ ਤੋਂ ਅਨੁਰਾਗ ਜਿਹੜੇ ਢੰਡਾ ਨੇ, ਤਾਂ ਪੁੰਡਰੀ ਤੋਂ ਨਰਿੰਦਰ ਸ਼ਰਮਾ ਨੇ ਤੇ ਇਸੇ ਤਰ੍ਹਾਂ ਅਸੰਧ ਦੀ ਗੱਲ ਕਰੀਏ ਤਾਂ ਅਮਨਦੀਪ ਜੁੰਡਲਾ ਨੇ ਉੱਥੋਂ, ਤਾਂ ਸਮਲਾਹਕ ਬਿੱਟੂ ਪਹਿਲਵਾਨ, ਉੱਚਾ ਕਲਾਂ ਤੋਂ ਪਵਨ ਫੌਜੀ, ਡੱਬਵਾਲੀ ਤੋਂ ਕੁਲਦੀਪ ਗਡਰਾਣਾ ਨੂੰ ਜਿਹੜੀ ਆ ਟਿਕਟ ਦਿੱਤੀ ਗਈ ਆ। ਰਣੀਆਂ ਰਣੀਆਂ ਤੋਂ ਜਿਹੜੀ ਆ ਉਮੀਦਵਾਰ ਐਲਾਨਿਆ ਗਿਆ ਉਹ ਹੈਪੀ ਰਣੀਆਂ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ। ਭਿਵਾਨੀ ਤੋਂ ਇੰਦੂ ਸ਼ਰਮਾ, ਮਹਿਮ ਵਿਕਾਸ ਨੇਹਰਾ, ਰੋਹਤਕ ਤੋਂ ਵਿਜੇਂਦਰ ਹੁੱਡਾ ਨੂੰ ਜਿਹੜੀ ਆ ਟਿਕਟ ਦਿੱਤੀ ਗਿਆ। ਤਾਂ ਹੁੱਡਾ ਵੀ ਕਿਤੇ ਨਾ ਕਿਤੇ ਨਾਮ ਇੱਥੇ ਸਾਹਮਣੇ ਆਇਆ, ਕਿਉਂਕਿ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ 'ਚ ਹੁੱਡਾ ਪਰਿਵਾਰ ਦਾ ਜੋ ਦਬਦਬਾ ਹੈ, ਉਹ ਹੁਣ ਤੱਕ ਦੇਖਣ ਨੂੰ ਜਿਹੜਾ ਅਕਸਰ ਕਿਤੇ ਨਾ ਕਿਤੇ ਸਿਆਸੀ ਸਮਾਗਮਾਂ ਵਿੱਚ ਦਿਖਾਈ ਦਿੰਦਾ ਹੈ ਤੇ ਇਸੇ ਦੇ ਚੱਲਦਿਆਂ ਹੁੱਡਾ ਵੀ ਜਿਹੜਾ ਇੱਕ ਉਮੀਦਵਾਰ ਐਲਾਨਿਆ ਗਿਆ, ਵਿਜੇਂਦਰ ਹੁੱਡਾ। ਤਾਂ ਬਹਾਦਰਗੜ੍ਹ ਤੋਂ ਕੁਲਦੀਪ ਚਿਕਾਰਾ ਨੂੰ ਜਿਹੜੀ ਆ ਟਿਕਟ ਦਿੱਤੀ ਗਈ ਆ ਤੇ ਬਡਲੀ ਤੋਂ ਰਣਵੀਰ ਗੁਲੀਆ ਨੂੰ ਜਿਹੜੀ ਟਿਕਟ ਦਿੱਤੀ ਗਈ ਆ, ਵੇਰੀ ਤੋਂ ਸੋਨੂ ਅਲਾਤ ਜਿਹੜੇ ਆ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਜਿਹੜੀ ਆ ਆਪਣਾ ਉਮੀਦਵਾਰ ਆਪਣੇ ਜਿਹੜੇ ਕਹਿ ਸਕਦੇ ਹੋ ਕਿ ਧਾਕੜ, ਜਿਨ੍ਹਾਂ ਤੇ ਵਿਸ਼ਵਾਸ ਹੈ ਆਮ ਆਦਮੀ ਪਾਰਟੀ ਨੂੰ ਕਿ ਇਸ ਵਾਰ ਇਹ ਟਿਕਟ ਕੱਢ ਸਕਦੇ ਨੇ, ਤਾਂ ਉਹ ਲਿਸਟ ਹੈ ਜਿਹੜੀ ਪਹਿਲੀ ਜਾਰੀ ਹੋਈ ਹੈ। ਤੇ ਮਹਿੰਦਰਗੜ੍ਹ ਤੋਂ ਮਨੀਸ਼ ਯਾਦਵ ਨੇ, ਨਰੂਆ ਤੋਂ ਰਵਿੰਦਰ ਮਟਰੂ ਨੇ, ਬਾਦਸ਼ਾਹਪੁਰ ਤੋਂ ਵੀਰ ਸਿੰਘ ਸਰਪੰਚ, ਸੋਨਾ ਤੋਂ ਧਰਮਿੰਦਰ ਖਟਾਣਾ ਨੇ, ਬੱਲਬਗੜ੍ਹ ਤੋਂ ਨੇ ਰਵਿੰਦਰ ਫੌਜਦਾਰ। ਤਾਂ ਇਹ ਜਿਹੜੇ ਵੀ ਉਮੀਦਵਾਰ ਆ ਜਿਹੜੇ ਉਹ ਚੋਣ ਮੈਦਾਨ 'ਚ ਉਤਾਰੇ ਗਏ ਨੇ, ਤਾਂ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਜ਼ਰੂਰ ਜਿਹੜਾ ਝਟਕਾ ਦਿੱਤਾ। ਹਾਲਾਂਕਿ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੀ ਪੂਰੀ ਮਜ਼ਬੂਤੀ ਨਾਲ ਇਸ ਵਾਰ ਹਰਿਆਣਾ ਵਿੱਚ ਜਿਹੜੀ ਹੈ ਚੋਣ ਲੜਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਵਾਰ ਜਿਹੜਾ ਪ੍ਰਭਾਵ ਆ ਕਾਂਗਰਸ ਪਾਰਟੀ ਦਾ ਉਹ ਲੋਕ ਸਭਾ ਚੋਣਾਂ ਤੋਂ ਹੀ ਨਜ਼ਰ ਆ ਰਿਹਾ, ਜਿੱਥੇ ਹੁੰਜਾ ਫੇਰ ਸੀਟ ਜਿਹੜੀ ਹੈ ਜਿੱਤ ਆ ਉਹ ਬੀਤੀਆਂ ਲੋਕ ਸਭਾ ਚੋਣਾਂ ਵਿੱਚ ਬੀਜੇਪੀ ਨੇ ਦਰਜ ਕੀਤੀ ਸੀ, ਦਸ ਦੀਆਂ ਦਸ ਲੋਕ ਸਭਾ ਸੀਟਾਂ ਤੇ ਜਿੱਤ ਦਰਜ ਕੀਤੀ। ਪਰ ਇਸ ਵਾਰ ਉਲਟ ਫੇਰ ਕੁਝ ਹੋਇਆ ਹੈ ਤੇ ਜਿੱਥੇ ਕਿਸਾਨੀ ਅੰਦੋਲਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਤੇ ਉਸ ਦਾ ਪ੍ਰਭਾਵ ਚੋਣਾਂ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਕਾਂਗਰਸ ਪਾਰਟੀ ਨੂੰ ਪੰਜ ਸੀਟਾਂ ਤੇ ਜਿੱਤ ਦਰਜ ਹੋਈ ਤੇ ਬੀਜੇਪੀ ਸਿਰਫ ਪੰਜ ਸੀਟਾਂ ਤੇ ਹੀ ਇਸ ਵਾਰ ਚੋਣ ਜਿਹੜੀ ਆ ਉਹ ਜਿੱਤ ਸੁੱਕੀ ਜਿੱਤ ਚੁੱਕੀ ਸੀ। ਤਾਂ ਇਸੇ ਦੇ ਚੱਲਦਿਆਂ ਹੁਣ ਜੇਕਰ ਗੱਲ ਕਰੀਏ ਵਿਧਾਨ ਸਭਾ ਚੋਣਾਂ ਦੀ, ਤਾਂ ਵਿਧਾਨ ਸਭਾ ਚੋਣਾਂ ਜਲਦੀ ਹੀ ਜੋ ਕਿ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਐਲਾਨ ਕੀਤੇ ਜਾ ਰਹੇ, ਤਾਂ ਉਧਰ ਹੁਣ ਆਮ ਆਦਮੀ ਪਾਰਟੀ ਨੇ ਵੀ ਆਪਣੇ ਵੀਹ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ।
ਆਮ ਆਦਮੀ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਝਟਕਾ ਦਿੱਤਾ ਹੈ ਤੇ ਕਾਂਗਰਸ ਪਾਰਟੀ ਜੋ ਕਵਾਇਦ ਸ਼ੁਰੂ ਕਰ ਚੁੱਕੀ ਸੀ ਗੱਠਜੋੜ ਨੂੰ ਲੈ ਕੇ, ਤਾਂ ਉਹ ਗੱਠਜੋੜ ਹੋਣ ਤੋਂ ਪਹਿਲਾਂ ਹੀ ਟੁੱਟ ਗਿਆ। ਤਾਂ ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਭਗਦੌੜ ਕਾਂਗਰਸ ਪਾਰਟੀ ਵੱਲੋਂ ਕੀਤੀ ਗਈ ਸੀ ਕਿ ਗੱਠਜੋੜ ਦੇ ਤਹਿਤ ਹਰਿਆਣਾ ਵਿੱਚ ਚੋਣਾਂ ਲੜੀਆਂ ਜਾਣ, ਪਰ